ਤੁਹਾਡੀਆਂ ਜਿਹੜੀਆਂ ਮਹਿੰਗਾਈ ਭੱਤੇ ਦੀਆਂ ਕਿਸ਼ਤਾਂ ਹੈ, ਬਕਾਏ ਹੈ, ਜਾਂ ਜੋ ਕੇਂਦਰ ਸਰਕਾਰ ਮਹਿੰਗਾਈ ਭੱਤਾ ਦੇਗਾ, ਉਹ ਪੰਜਾਬ ਦੇ ਅੰਦਰ ਲਾਗੂ ਕਰਾਂਗੇ।
ਹਾਂਜੀ ਪ੍ਰਧਾਨ। ਹਾਂਜੀ।
ਤੇ ਪੈਨਸ਼ਨਾਂ ਦੇ ਮੁੱਖ ਮਸਲੇ ਜਿਹੜੇ 1/1/16 ਤੋਂ ਪੈਨਸ਼ਨਾਂ ਰਿਵਾਈਜ਼ ਹੋਈਆਂ, ਜਿਹੜਾ 259 ਦਾ ਫਾਰਮੂਲਾ ਗੁਣਾਂਕ, ਪੇ ਰਿਵੀਜ਼ਨ ਕਮੇਟੀ ਨੇ ਛੇਵੇਂ ਪੇ ਕਮਿਸ਼ਨ ਨੇ ਫੈਸਲਾ ਕੀਤਾ ਸੀ, ਉਸ ਨੂੰ ਲਾਗੂ ਕਰਨ ਦਾ ਵਿਸ਼ਵਾਸ ਦਵਾਇਆ ਸੀ।
ਹਾਂਜੀ। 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 ਹਾਂਜੀ।
ਇਹਦੇ ਨਾਲ ਹੀ ਹਰ ਤਰ੍ਹਾਂ ਦਾ ਏਰੀਅਰ ਬਕਾਏ ਜਿਹੜੇ ਆ ਉਹ ਦਿੱਤੇ ਜਾਣਗੇ।
ਹਾਂਜੀ।
ਹੋਰ ਵੀ ਬਹੁਤ ਸਾਰੇ ਮਸਲੇ ਜਿਹੜੇ ਮੁਲਾਜ਼ਮਾਂ ਤੇ ਪੈਨਸ਼ਨ ਨਾਲ ਸੰਬੰਧਿਤ ਸੀ, ਉਹ ਸਾਰੇ ਹੱਲ ਕਰਨ ਦਾ ਇਹਨਾਂ ਵਿਸ਼ਵਾਸ ਪਾਇਆ ਸੀ।
ਹਾਂਜੀ ਪ੍ਰਧਾਨ ਜੀ। ਹਾਂਜੀ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਹੋਈਆਂ ਤੇ ਉਸ ਤੋਂ ਬਾਅਦ ਹੁਣ ਰੈਲੀ ਦੀ ਤਿਆਰੀ ਕੀਤੀ ਆ, ਤੁਹਾਡੇ ਕੀ ਵਿਚਾਰ ਆ?
ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਜੀ ਸਰਕਾਰ ਦੀ ਆਈ ਹੈ, ਪਿਛਲੇ 2.5 ਸਾਲ ਤੋਂ ਇੱਕ ਵੀ ਮਸਲਾ ਮੁਲਾਜ਼ਮਾਂ ਤੇ ਪੈਨਸ਼ਨ ਦਾ ਇਹਨਾਂ ਨੇ ਹੱਲ ਨਹੀਂ ਕੀਤਾ। ਜੋ ਵਾਅਦੇ ਇਹਨਾਂ ਨੇ ਇਲੈਕਸ਼ਨਾਂ ਸਮੇਂ, ਮੁਲਾਜ਼ਮਾਂ ਤੇ ਪੈਨਸ਼ਨਾਂ ਕੀਤੇ ਸੀ, ਕਿ ਜਿੰਨੀ ਵੀ ਜਿਹੜੀ ਪੁਰਾਣੀ ਪੈਨਸ਼ਨ ਹੈ ਉਹਨੂੰ ਮੈਂ ਲਾਗੂ ਕਰਾਂਗਾ।
ਹਾਂਜੀ। ਹਾਂਜੀ। ਹਾਂਜੀ।
ਉਹਦਾ ਇੱਕ ਲੰਗੜਾ ਜਿਹਾ ਇਹਨਾਂ ਨੇ ਚਿੱਠੀ ਵੀ ਜਾਰੀ ਕਰਤੀ।
ਹਾਂਜੀ।
ਇਹਦੇ ਨਾਲ ਹੀ ਜਿੰਨੇ ਵੀ ਕੱਚੇ ਮੁਲਾਜ਼ਮ ਹੈ, ਆਊਟਸੋਰਸ ਮੁਲਾਜ਼ਮ ਹੈ, ਠੇਕੇ ਵਾਲੇ ਮੁਲਾਜ਼ਮ ਹੈ, ਸਾਰੇ ਪੱਕੇ ਕਰਾਂਗਾ।
ਹਾਂਜੀ।
ਇਹਦੇ ਨਾਲ ਹੀ ਜਿੰਨੇ ਵੀ ਤੁਹਾਡੀਆਂ ਜਿਹੜੀਆਂ ਮਹਿੰਗਾਈ ਭੱਤੇ ਦੀਆਂ ਕਿਸ਼ਤਾਂ ਹੈ, ਬਕਾਏ ਹੈ, ਜਾਂ ਜੋ ਕੇਂਦਰ ਸਰਕਾਰ ਮਹਿੰਗਾਈ ਭੱਤਾ ਦੇਗਾ, ਉਹ ਪੰਜਾਬ ਦੇ ਅੰਦਰ ਲਾਗੂ ਕਰਾਂਗੇ।
ਹਾਂਜੀ ਪ੍ਰਧਾਨ। ਹਾਂਜੀ। ਹਾਂਜੀ।
ਤੇ ਪੈਨਸ਼ਨਾਂ ਦੇ ਮੁੱਖ ਮਸਲੇ ਜਿਹੜੇ 1/1/16 ਤੋਂ ਪੈਨਸ਼ਨਾਂ ਰਿਵਾਈਜ਼ ਹੋਈਆਂ, ਜਿਹੜਾ 259 ਦਾ ਫਾਰਮੂਲਾ ਗੁਣਾਂਕ, ਪੇ ਰਿਵੀਜ਼ਨ ਕਮੇਟੀ ਨੇ ਛੇਵੇਂ ਪੇ ਕਮਿਸ਼ਨ ਨੇ ਫੈਸਲਾ ਕੀਤਾ ਸੀ, ਉਸ ਨੂੰ ਲਾਗੂ ਕਰਨ ਦਾ ਵਿਸ਼ਵਾਸ ਦਵਾਇਆ ਸੀ।
ਹਾਂਜੀ। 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 ਹਾਂਜੀ।
ਇਹਦੇ ਨਾਲ ਹੀ ਹਰ ਤਰ੍ਹਾਂ ਦਾ ਏਰੀਅਰ ਬਕਾਏ ਜਿਹੜੇ ਆ ਉਹ ਦਿੱਤੇ ਜਾਣਗੇ।
ਹਾਂਜੀ।
ਹੋਰ ਵੀ ਬਹੁਤ ਸਾਰੇ ਮਸਲੇ ਜਿਹੜੇ ਮੁਲਾਜ਼ਮਾਂ ਤੇ ਪੈਨਸ਼ਨ ਨਾਲ ਸੰਬੰਧਿਤ ਸੀ, ਉਹ ਸਾਰੇ ਹੱਲ ਕਰਨ ਦਾ ਇਹਨਾਂ ਵਿਸ਼ਵਾਸ ਪਾਇਆ ਸੀ।
ਹਾਂਜੀ ਪ੍ਰਧਾਨ ਜੀ। ਹਾਂਜੀ।
ਮੁਲਾਜ਼ਮਾਂ ਤੇ ਪੈਨਸ਼ਨ ਤੇ ਆਮ ਲੋਕਾਂ ਨੇ ਕਿਉਂਕਿ ਇਹਦੇ ਤੇ ਵਿਸ਼ਵਾਸ ਕਰ ਲਿਆ, ਵਿਸ਼ਵਾਸ ਕਰਕੇ ਇਹਨਾਂ ਨੂੰ ਵੱਡੇ ਪੱਧਰ ਤੇ ਜਿਹੜਾ ਵੋਟਾਂ ਪਾ ਕੇ ਜਿਤਾਇਆ।
ਹਾਂਜੀ। ਹਾਂਜੀ।
ਔਰ ਪਹਿਲੀ ਵਾਰ ਇਤਿਹਾਸ 'ਚ ਪੰਜਾਬ 'ਚ ਹੋਇਆ ਕਿ 92 ਐਮਐਲਏ ਇਸ ਤਰ੍ਹਾਂ ਦੇ ਜਿੱਤੇ।
ਹਾਂਜੀ।
ਲੇਕਿਨ ਜੋ ਸਾਡੇ ਸਾਹਮਣੇ ਪਿਛਲੇ 2.5 ਸਾਲ 'ਚ ਦੇਖਣ 'ਚ ਆਇਆ, ਕਿ ਇਹਦੇ ਕੋਲ ਸਿਵਾਏ ਚੁਟਕਲਿਆਂ ਤੋਂ ਬਿਨਾਂ, ਲਾਰਿਆਂ ਤੋਂ ਬਿਨਾਂ ਇਹਦੇ ਕੋਲ ਕੋਈ ਵੀ ਮਸਲਾ ਲੋਕਾਂ ਦਾ ਹੱਲ ਕਰਨ ਵੱਲ ਇਹਦਾ ਕੋਈ ਧਿਆਨ ਨਹੀਂ ਹੈ।
ਹਾਂਜੀ। ਹਾਂਜੀ ਪ੍ਰਧਾਨ ਜੀ।
ਇਸੇ ਕਰਕੇ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰਾਂ ਇੱਕ ਪੰਜਾਬ 'ਚ ਸਾਂਝਾ ਫਰੰਟ ਬਣਾ ਕੇ ਲਗਾਤਾਰ ਸੰਘਰਸ਼ ਜਿਹੜਾ ਹੈ ਉਹ ਲੜਿਆ, ਲੜ ਰਹੇ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਇਸ ਲੜਾਈ ਐਜੀਟੇਸ਼ਨ ਦੌਰਾਨ ਇਹਨਾਂ ਨੇ ਕਮ ਸੇ ਕਮ ਛੇ ਵਾਰ ਮੀਟਿੰਗਾਂ ਜਿਹੜੀਆਂ ਉਹ ਤਿੰਨ ਮੈਂਬਰੀ ਕਮੇਟੀ ਨਾਲ ਜਾਂ ਮੁੱਖ ਮੰਤਰੀ ਦੇ।
ਹਾਂਜੀ। ਜਿਹੜੀ 12 ਸਤੰਬਰ ਮੀਟਿੰਗ ਹੋਣੀ ਹੈ ਹੁਣ?
ਜਿਹੜੀ ਹੁਣ 12 ਸਤੰਬਰ ਨੂੰ ਮੀਟਿੰਗ ਹੋਣੀ ਹੈ।
ਹਾਂਜੀ।
ਅਸੀਂ ਹੈਰਾਨ ਹੈ ਕਿ ਕੋਈ ਵੀ ਬੰਦਾ ਜਦੋਂ ਆਹਮਣੇ ਸਾਹਮਣੇ ਬੈਠ ਕੇ ਪ੍ਰੋਮਿਸ ਕਰਦਾ ਹੈ, ਉਸ ਵੇਲੇ ਉਸ ਪ੍ਰੋਮਿਸ ਤੇ ਖੜਦਾ।
ਹਾਂਜੀ। ਠੀਕ ਹੈ ਜੀ।
ਲੇਕਿਨ ਮਾਨ ਦੀ ਸਰਕਾਰ, ਭਗਵੰਤ ਮਾਨ ਜਦੋਂ ਸਾਡੇ ਨਾਲ ਫਗਵਾੜੇ ਮੀਟਿੰਗ ਹੋਈ ਹੈ, ਮੀਟਿੰਗ ਦੇ ਆਹਮਣੇ ਸਾਹਮਣੇ ਇਹਨਾਂ ਨੇ ਡੇਟਾਂ ਸਾਨੂੰ ਦਿੱਤੀਆਂ।
ਹਾਂਜੀ ਪ੍ਰਧਾਨ ਜੀ।
ਲੇਕਿਨ ਹਰ ਡੇਟ ਜਿਹੜੀ ਇਹਨਾਂ ਜਿਹੜੀ ਉਹ ਚੇਂਜ ਕੀਤੀ ਹੈ।
ਠੀਕ ਹੈ ਜੀ।
ਹੁਣ ਜਿਹੜੀ 12 ਸਤੰਬਰ ਦੀ ਮੀਟਿੰਗ ਇਹਨਾਂ ਨੇ ਦਿੱਤੀ ਹੈ, ਉਸ ਦੇ ਸੰਬੰਧ ਵਿੱਚ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਦੇ ਸਾਂਝੇ ਫਰੰਟ ਨੇ ਫੈਸਲਾ ਕੀਤਾ ਕਿ ਅਸੀਂ 12 ਤਰੀਕ ਦੀ ਮੀਟਿੰਗ ਦਾ ਬਾਈਕਾਟ ਕਰਾਂਗੇ।
ਠੀਕ ਹੈ ਪ੍ਰਧਾਨ ਜੀ।
ਇਹਦੇ ਨਾਲ ਹੀ 3 ਤਰੀਕ ਨੂੰ ਚੰਡੀਗੜ੍ਹ ਇੱਕ ਬਹੁਤ ਵੱਡਾ ਪ੍ਰਦਰਸ਼ਨ ਕਰਾਂਗੇ। ਔਰ ਉਹ ਪ੍ਰਦਰਸ਼ਨ ਦੇ ਵਿੱਚ ਅਸੀਂ ਰੋਸ ਮਾਰਚ ਵੀ ਕਰਾਂਗੇ। ਤੇ ਜੋ ਕਾਰਵਾਈ ਸਰਕਾਰ ਨੇ ਕਰਨੀ ਉਹ ਕਰ ਲਏ। ਇਹ ਐਜੀਟੇਸ਼ਨ ਹੋਰ ਤਿੱਖੀ ਹੋਏਗੀ ਜਦੋਂ ਤੱਕ ਸਾਰੇ ਮਸਲੇ ਹੱਲ ਨਹੀਂ ਹੁੰਦੇ।
ਤੇ ਇਹ ਜਿਹੜਾ ਹੈਗਾ ਆਪਣਾ ਰੈਲੀ ਹੈ ਜੀ, ਕਿੰਨੀ ਕਦੋਂ ਤੋਂ ਹੋ ਰਹੀ ਹੈ? 3 ਸਤੰਬਰ ਨੂੰ ਹੋ ਰਹੀ ਹੈ ਨਾ ਜੀ?
3 ਸਤੰਬਰ ਨੂੰ ਰੈਲੀ ਜਿਹੜੀ ਹੈ ਉਹ ਦਾਣਾ ਮੰਡੀ 39 ਸੈਕਟਰ 'ਚ ਕੀਤੀ ਜਾ ਰਹੀ ਹੈ।
ਠੀਕ ਹੈ ਜੀ।
ਰੋਸ ਰੈਲੀ ਕਰਨ ਤੋਂ ਬਾਅਦ ਅਸੀਂ ਜਿੱਧਰ ਮਿਨਿਸਟਰ ਹੈ ਜਾਂ ਵਿਧਾਨ ਸਭਾ ਵੱਲ ਮਾਰਚ ਜਿਹੜਾ ਉਹ ਕਰਾਂਗੇ।
ਠੀਕ ਹੈ ਜੀ।
ਤੇ ਜੇ ਸਰਕਾਰ ਨੇ ਕੋਈ ਕਿਸੇ ਕਿਸਮ ਦੀ ਕੋਈ ਗੱਲ ਜਿਹੜੀ ਆ ਉਹ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਦਾ ਵੀ ਮੁਕਾਬਲਾ ਕੀਤਾ ਜਾਵੇ।
ਹਾਂਜੀ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ।
Welcome madam ਜੀ।
ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲੈਣਾ ਸਭ ਦੇ ਨਾਲ।